ਮੈਂ ਬਾਬਾ ਜਵੰਦ ਸਿੰਘ ਮੈਮੋਰੀਅਲ ਦਸ਼ਮੇਸ਼ ਕੌਨਵੈਂਟ ਸੀਨੀਅਰ ਸੈਕੰਡਰੀ ਸਕੂਲ ਠੱਠਾ ਦੇ ਯੂਟਿਊਬ ਚੈਨਲ ਉੱਪਰ ਵਿਗਿਆਨੀਆਂ ਦੀ ਜ਼ਿੰਦਗੀ ਬਾਰੇ ਜਾਣਕਾਰੀ ਭਰਪੂਰ ਵੀਡੀਓ ਅਪਲੋਡ ਕਰ ਰਹੀ ਹਾਂ, ਤਾਂ ਜੋ ਸਾਡੇ ਸਕੂਲ ਦੇ ਵਿਦਿਆਰਥੀ ਇਹਨਾਂ ਮਹਾਨ ਵਿਗਿਆਨੀਆਂ ਦੇ ਜੀਵਨ ਬਾਰੇ ਜਾਣਕਾਰੀ ਹਾਸਲ ਕਰ ਸਕਣ। ਅਜਿਹਾ ਸਾਡੇ ਸਕੂਲ ਦੇ ਪ੍ਰਬੰਧਕ ਸਰ ਵੱਲੋਂ ਕਰਨ ਲਈ ਸਾਨੂੰ ਪ੍ਰੇਰਿਆ ਗਿਆ ਹੈ। ਉਹਨਾਂ ਦਾ ਮੰਨਣਾ ਹੈ ਕਿ ਬੱਚੇ ਅਜਿਹਾ ਸੁਣ ਅਤੇ ਵੇਖ ਕੇ ਬਹੁਤ ਸਿੱਖਦੇ ਹਨ। ਸਾਡਾ ਇਹ ਯਤਨ ਇਸ ਖੇਤਰ ਵਿੱਚ ਪਹਿਲ ਕਦਮੀ ਹੈ। ਅੱਜ ਮੈਂ ਤੁਹਾਨੂੰ ਜੌਨ ਡੈਲਟਨ ਬਾਰੇ ਦੱਸਣ ਜਾ ਰਹੀ ਹਾਂ। ਡੈਲਟਨ ਦਾ ਜਨਮ ਛੇ ਸਤੰਬਰ ਸਤਾਰਾਂ ਸੌ ਛਿਆਹਠ ਨੂੰ ਇੱਕ ਕੈਵੇਰ ਪਰਿਵਾਰ ਵਿੱਚ ਹੋਇਆ ਸੀ। ਉਸ ਨੇ ਆਪਣੇ ਪਿਤਾ, ਇੱਕ ਜੁਲਾਹੇ ਅਤੇ ਕੈਵਰਕ ਜੋਹਾਨ ਫਲੇਚਰ ਤੋਂ ਸਿੱਖਿਆ, ਜੋ ਇੱਕ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਂਦੇ ਸਨ। ਜੌਨ ਡੈਲਟਨ ਨੇ ਦਸ ਸਾਲ ਦੀ ਉਮਰ ਵਿੱਚ ਕੰਮ ਸ਼ੁਰੂ ਕਰਨਾ ਕਰ ਦਿੱਤਾ ਅਤੇ ਬਾਰਾਂ ਸਾਲ ਦੀ ਉਮਰ ਵਿੱਚ ਇੱਕ ਸਥਾਨਕ ਸਕੂਲ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਕੁਝ ਹੀ ਸਾਲਾਂ ਵਿੱਚ ਉੱਚ ਸਿੱਖਿਆ ਦੀ ਘਾਟ ਦੇ ਬਾਵਜੂਦ ਜੌਨ ਅਤੇ ਉਸ ਦੇ ਭਰਾ ਨੇ ਆਪਣਾ ਕਵੇਕਰ ਸਕੂਲ ਸ਼ੁਰੂ ਕੀਤਾ। ਉਹ ਇੱਕ ਅੰਗਰੇਜ਼ੀ ਯੂਨੀਵਰਸਿਟੀ ਵਿੱਚ ਨਹੀਂ ਜਾ ਸਕਿਆ ਕਿਉਂਕਿ ਉਹ ਇੱਕ ਡਿਸੈਂਟਰ ਸੀ। ਇਸ ਲਈ ਉਸ ਨੇ ਇੱਕ ਗਣਿਤ ਸ਼ਾਸਤਰੀ ਅਤੇ ਪ੍ਰਯੋਗਾਤਮਕ ਭੌਤਿਕ ਵਿਗਿਆਨੀ ਜੋਹਨ ਗਫ ਤੋਂ ਗੈਰ-ਰਸਮੀ ਤੌਰ 'ਤੇ ਵਿਗਿਆਨ ਬਾਰੇ ਸਿੱਖਿਆ। ਡਾਲਟਨ ਮਾਨਚੈਸਟਰ ਵਿੱਚ ਇੱਕ ਅਸਹਿਮਤ ਅਕੈਡਮੀ ਵੱਲ ਸਤਾਈ ਸਾਲ ਦੀ ਉਮਰ ਵਿੱਚ ਗਣਿਤ ਅਤੇ ਕੁਦਰਤੀ ਦਰਸ਼ਨ ਦਾ ਅਧਿਆਪਕ ਬਣ ਗਿਆ। ਉਸਨੇ ਚੌਂਤੀ ਸਾਲ ਦੀ ਉਮਰ ਵਿੱਚ ਅਸਤੀਫਾ ਦੇ ਦਿੱਤਾ ਅਤੇ ਇੱਕ ਪ੍ਰਾਈਵੇਟ ਟਿਊਟਰ ਬਣ ਗਿਆ। ਜੌਨ ਡਾਲਟਨ ਨੇ ਅਸਲ ਵਿੱਚ ਗਣਿਤ ਅਤੇ ਅੰਗਰੇਜ਼ੀ ਵਿਆਕਰਣ ਸਮੇਤ ਕਈ ਖੇਤਰਾਂ ਵਿੱਚ ਪ੍ਰਕਾਸ਼ਿਤ ਕੀਤਾ, ਪਰ ਉਹ ਆਪਣੇ ਵਿਗਿਆਨ ਲਈ ਸਭ ਤੋਂ ਵੱਧ ਜਾਣਿਆ ਜਾਂਦਾ ਸੀ। ਡਾਲਟਨ ਨੇ ਰੋਜ਼ਾਨਾ ਮੌਸਮ ਨੂੰ ਰਿਕਾਰਡ ਨੂੰ ਧਿਆਨ ਰੱਖਿਆ। ਉਸਨੇ ਵਾਯੂਮੰਡਲ ਦੇ ਸਰਕੂਲੇਸ਼ਨ ਦੇ ਹੈਡਲੀ ਸੈੱਲ ਸਿਧਾਂਤ ਦੀ ਮੁੜ ਖੋਜ ਕੀਤੀ। ਉਹ ਵਿਸ਼ਵਾਸ ਕਰਦਾ ਸੀ ਕਿ ਹਵਾ ਵਿੱਚ ਲਗਭਗ ਅੱਸੀ ਪਰਸੈਂਟ ਨਾਈਟ੍ਰੋਜਨ ਅਤੇ ਵੀਹ ਪਰਸੈਂਟ ਆਕਸੀਜਨ ਹੈ, ਉਸ ਦੇ ਜ਼ਿਆਦਾਤਰ ਸਾਥੀਆਂ ਦੇ ਉਲਟ ਜੋ ਸੋਚਦੇ ਹਨ ਕਿ ਹਵਾ ਇਸ ਦਾ ਆਪਣਾ ਮਿਸ਼ਰਣ ਹੈ। ਡਾਲਟਨ ਅਤੇ ਉਸਦਾ ਭਰਾ ਦੋਵੇਂ ਰੰਗ ਦੇ ਅੰਨ੍ਹੇ ਸਨ, ਪਰ ਇਸ ਸਥਿਤੀ ਬਾਰੇ ਉਘਾੜਾਤਮਕ ਤੌਰ 'ਤੇ ਚਰਚਾ ਜਾਂ ਅਧਿਐਨ ਨਹੀਂ ਕੀਤਾ ਗਿਆ ਸੀ। ਉਸਨੇ ਸੋਚਿਆ ਕਿ ਰੰਗ ਦੀ ਧਾਰਨਾ ਅੱਖ ਦੇ ਤਰਲ ਦੇ ਅੰਦਰ ਇੱਕ ਵਿਗਾੜ ਦੇ ਕਾਰਨ ਹੋ ਸਕਦੀ ਹੈ ਅਤੇ ਵਿਸ਼ਵਾਸ ਕੀਤਾ ਕਿ ਲਾਲ ਹਰੇ ਰੰਗ ਦੇ ਅੰਨ੍ਹੇਪਣ ਲਈ ਇੱਕ ਖਾਨਾਦਾਰੀ ਹਿੱਸਾ ਸੀ। ਹਾਲਾਂਕਿ ਰੰਗੀਨ ਤਰਲ ਬਾਰੇ ਉਸਦਾ ਸਿਧਾਂਤ ਸਾਹਮਣੇ ਨਹੀਂ ਆਇਆ ਸੀ। ਰੰਗ ਅੰਨ੍ਹੇਪਣ ਨੂੰ ਡਾਲਟੋਨਿਜ਼ਮ ਵਜੋਂ ਜਾਣਿਆ ਜਾਂਦਾ ਸੀ। ਜੌਨ ਡਾਲਟਨ ਨੇ ਗੈਸ ਕਾਨੂੰਨਾਂ ਦਾ ਵਰਣਨ ਕਰਨ ਵਾਲੇ ਕਾਗਜ਼ਾਂ ਦੀ ਇੱਕ ਲੜੀ ਲਿਖੀ। ਅੰਸ਼ਕ ਦਬਾਅ 'ਤੇ ਉਸ ਦਾ ਕਾਨੂੰਨ ਡਾਲਟਨ ਦੇ ਕਾਨੂੰਨ ਵਜੋਂ ਜਾਣਿਆ ਜਾਂਦਾ ਹੈ। ਡਾਲਟਨ ਨੇ ਤੱਤਾਂ ਦੇ ਪਰਮਾਣੂਆਂ ਦੇ ਸੰਖੇਪ ਪਰਮਾਣੂ ਵਜ਼ਨ ਦੀ ਪਹਿਲੀ ਸਾਰਣੀ ਪ੍ਰਕਾਸ਼ਿਤ ਕੀਤੀ। ਸਾਰਣੀ ਵਿੱਚ ਹਾਈਡਰੋਜਨ ਦੇ ਮੁਕਾਬਲੇ ਭਾਰ ਦੇ ਨਾਲ ਛੇ ਤੱਤ ਸਨ। ਡਾਲਟਨ ਦਾ ਪਰਮਾਣੂ ਸਿਧਾਂਤ ਹੁਣ ਤੱਕ ਸਭ ਤੋਂ ਮਸ਼ਹੂਰ ਕੰਮ ਸੀ। ਉਸ ਦੇ ਬਹੁਤ ਸਾਰੇ ਵਿਚਾਰ ਜਾਂ ਤਾਂ ਪੂਰੀ ਤਰ੍ਹਾਂ ਸਹੀ ਸਨ ਜਾਂ ਵੱਡੇ ਪੱਧਰ 'ਤੇ ਸਾਬਿਤ ਹੋਏ ਹਨ।
ਵਾਸਤਵ ਵਿੱਚ ਡਾਲਟਨ ਦੇ ਯੋਗਦਾਨ ਨੇ ਉਸ ਨੂੰ ਰਸਾਇਣ ਵਿਗਿਆਨ ਦਾ ਪਿਤਾਮਾ ਉਪਨਾਮ ਦਿੱਤਾ ਹੈ। ਸਾਇੰਸ ਹਿਸਟਰੀ ਇੰਸਟੀਚਿਊਟ ਦੇ ਅਨੁਸਾਰ, ਡਾਲਟਨ ਦੇ ਪਰਮਾਣੂ ਸਿਧਾਂਤ ਉਸਦੇ ਮੌਸਮ ਵਿਗਿਆਨ ਦੀਆਂ ਖੋਜਾਂ ਦੌਰਾਨ ਵਿਕਸਿਤ ਹੋਏ ਹਨ। ਉਸ ਨੇ ਪ੍ਰਯੋਗਾਂ ਦੁਆਰਾ ਖੋਜ ਕੀਤੀ ਕਿ ਹਵਾ ਇੱਕ ਵਿਸ਼ਾਲ ਰਸਾਇਣਕ ਘੋਲਣ ਵਾਲਾ ਨਹੀਂ ਹੈ, ਜਿਵੇਂ ਕਿ ਐਰੋਟਿਨ ਲੌਰਡ ਲਾਇਬੋਰੀਅਸ ਅਤੇ ਉਸਦੇ ਪੈਰੋਕਾਰਾਂ ਨੇ ਸੋਚਿਆ ਕਿ, ਪਰ ਇੱਕ ਮਕੈਨੀਕਲ ਪ੍ਰਣਾਲੀ ਹੈ, ਜਿੱਥੇ ਮਿਸ਼ਰਣ ਵਿੱਚ ਹਰੇਕ ਗੈਸ ਦੁਆਰਾ ਦਬਾਅ ਪਾਇਆ ਜਾਂਦਾ ਹੈ ਜੋ ਦਬਾਅ ਤੋਂ ਸੁਤੰਤਰ ਹੁੰਦਾ ਹੈ ਹੋਰ ਗੈਸਾਂ ਅਤੇ ਜਿੱਥੇ ਕੁੱਲ ਦਬਾਅ ਹਰੇਕ ਗੈਸ ਦਾ ਦਬਾਅ ਦਾ ਜੋੜ ਹੈ। ਇਸ ਖੋਜ ਨੇ ਉਸ ਨੂੰ ਇਹ ਵਿਚਾਰ ਦਿੱਤਾ ਕਿ ਇੱਕ ਮਿਸ਼ਰਣ ਵਿੱਚ ਪਰਮਾਣੂ ਅਸਲ ਵਿੱਚ ਭਾਰ ਅਤੇ ਜਟਿਲਤਾ ਵਿੱਚ ਵੱਖਰੇ ਹਨ। ਇਹ ਵਿਚਾਰ ਕਿ ਇੱਥੇ ਬਹੁਤ ਸਾਰੇ ਤੱਤ ਹਨ, ਹਰ ਇੱਕ ਆਪਣੇ ਵਿਲੱਖਣ ਪਰਮਾਣੂਆਂ ਦਾ ਬਣਿਆ ਹੋਇਆ ਹੈ, ਉਸ ਸਮੇਂ ਬਿਲਕੁਲ ਨਵਾਂ ਅਤੇ ਕਾਫ਼ੀ ਵਿਵਾਦਪੂਰਨ ਸੀ। ਇਸ ਨੇ ਪਰਮਾਣੂ ਭਾਰ ਦੇ ਸੰਕਲਪ ਦੇ ਨਾਲ ਪ੍ਰਯੋਗ ਕਰਨ ਦੀ ਅਗਵਾਈ ਕੀਤੀ, ਜੋ ਬਾਅਦ ਵਿੱਚ ਭੌਤਿਕ ਵਿਗਿਆਨ ਅਤੇ ਰਸਾਇਣ ਵਿਗਿਆਨ ਵਿੱਚ ਖੋਜਾਂ ਦਾ ਆਧਾਰ ਬਣ ਗਿਆ। ਡਾਲਟਨ ਦੇ ਸਿਧਾਂਤਾਂ ਦਾ ਸੰਖੇਪ ਇਸ ਤਰ੍ਹਾਂ ਕੀਤਾ ਜਾ ਸਕਦਾ ਹੈ। ਤੱਤ ਛੋਟੇ ਕਣ ਦੇ ਬਣੇ ਹੁੰਦੇ ਹਨ। ਇੱਕ ਤੱਤ ਦੇ ਪਰਮਾਣੂ ਉਸ ਤੱਤ ਦੇ ਦੂਜੇ ਐਟਮਾਂ ਦੇ ਬਰਾਬਰ ਆਕਾਰ ਅਤੇ ਪੁੰਜ ਹੁੰਦੇ ਹਨ। ਵੱਖ-ਵੱਖ ਤੱਤਾਂ ਦੇ ਪਰਮਾਣੂ ਇੱਕ ਦੂਜੇ ਤੋਂ ਵੱਖ-ਵੱਖ ਆਕਾਰ ਅਤੇ ਪੁੰਜ ਹੁੰਦੇ ਹਨ। ਪਰਮਾਣੂਆਂ ਨੂੰ ਹੋਰ ਉਪ-ਵਿਭਾਜਿਤ ਨਹੀਂ ਕੀਤਾ ਜਾ ਸਕਦਾ, ਨਾ ਹੀ ਉਹਨਾਂ ਨੂੰ ਬਣਾਇਆ ਜਾਂ ਨਸ਼ਟ ਕੀਤਾ ਜਾ ਸਕਦਾ ਹੈ। ਪਰਮਾਣੂ ਰਸਾਇਣਕ ਪ੍ਰਤੀਕਿਰਿਆ ਦੁਆਰਾ ਮੁੜ ਵਿਕਸਿਤ ਹੁੰਦੇ ਹਨ। ਉਹ ਇੱਕ ਦੂਜੇ ਤੋਂ ਵੱਖ ਹੋ ਸਕਦੇ ਹਨ ਜਾਂ ਦੂਜੇ ਪਰਮਾਣੂਆਂ ਨਾਲ ਮਿਲ ਸਕਦੇ ਹਨ। ਪਰਮਾਣੂ ਸਰਲ ਪੂਰਨ ਸੰਖਿਆ ਅਨੁਪਾਤ ਵਿੱਚ ਇੱਕ ਦੂਜੇ ਨਾਲ ਮਿਲਾ ਕੇ ਰਸਾਇਣਕ ਮਿਸ਼ਰਣ ਬਣਾਉਂਦੇ ਹਨ। ਪਰਮਾਣੂ ਸਭ ਤੋਂ ਵੱਡੀ ਸਾਦਗੀ ਦੇ ਨਿਯਮ ਦੇ ਅਨੁਸਾਰ ਜੁੜਦੇ ਹਨ, ਜੋ ਕਹਿੰਦਾ ਹੈ ਕਿ ਜੇਕਰ ਪਰਮਾਣੂ ਕੇਵਲ ਇੱਕ ਅਨੁਪਾਤ ਵਿੱਚ ਜੁੜਦੇ ਹਨ ਤਾਂ ਇਹ ਇੱਕ ਬਾਈਨਰੀ ਹੋਣਾ ਚਾਹੀਦਾ ਹੈ। ਅਠਾਰਾਂ ਸੌ ਸੈਂਤੀ ਤੋਂ ਆਪਣੀ ਮੌਤ ਤੱਕ ਡਾਲਟਨ ਨੂੰ ਕਈ ਸਟ੍ਰੋਕਾਂ ਦਾ ਸਾਹਮਣਾ ਕਰਨਾ ਪਿਆ। ਉਹ ਆਪਣੀ ਮੌਤ ਦੇ ਦਿਨ ਤੱਕ ਕੰਮ ਕਰਦਾ ਰਿਹਾ। ਮੰਨਿਆ ਜਾਂਦਾ ਹੈ ਕਿ ਛੱਬੀ ਜੁਲਾਈ ਅਠਾਰਾਂ ਸੌ ਚੁਰਾਸੀ ਨੂੰ ਮੌਸਮ ਸੰਬੰਧੀ ਮਾਪ ਰਿਕਾਰਡ ਕੀਤਾ ਗਿਆ। ਅਗਲੇ ਦਿਨ ਇੱਕ ਸੇਵਾਦਾਰ ਨੇ ਉਸ ਨੂੰ ਉਸ ਦੇ ਬਿਸਤਰੇ ਦੇ ਕੋਲ ਮਰਾ ਪਿਆ ਦੇਖਿਆ। ਡਾਲਟਨ ਦੇ ਪਰਮਾਣੂ ਸਿਧਾਂਤ ਦੇ ਕੁਝ ਨੁਕਤੇ ਝੂਠੇ ਸਾਬਤ ਹੋਏ ਹਨ। ਉਦਾਹਰਨ ਲਈ, ਪਰਮਾਣੂ ਫਿਊਜ਼ਨ ਅਤੇ ਫਿਸ਼ਨ ਦੀ ਵਰਤੋਂ ਕਰਕੇ ਬਣਾਏ ਅਤੇ ਵੰਡੇ ਜਾ ਸਕਦੇ ਹਨ। ਸਿਧਾਂਤ ਤੋਂ ਇੱਕ ਹੋਰ ਭਟਕਣਾ ਇਹ ਹੈ ਕਿ ਤੱਤ ਦੇ ਪਰਮਾਣੂਆਂ ਦੇ ਆਈਸੋਟੋਪ ਇੱਕ ਦੂਜੇ ਤੋਂ ਵੱਖਰੇ ਹੋ ਸਕਦੇ ਹਨ। ਕੁੱਲ ਮਿਲਾ ਕੇ ਸਿਧਾਂਤ ਬਹੁਤ ਸ਼ਕਤੀਸ਼ਾਲੀ ਸੀ। ਤੱਤ ਦੇ ਪਰਮਾਣੂ ਦੀ ਧਾਰਨਾ ਅੱਜ ਤੱਕ ਕਾਇਮ ਹੈ। ਮੈਂ ਤੁਹਾਨੂੰ ਜਲਦੀ ਹੀ ਇਸ ਵੀਡੀਓ ਦਾ ਇੰਗਲਿਸ਼ ਵਰਜਨ ਵਿੱਚ YouTube 'ਤੇ ਅਪਲੋਡ ਕਰਾਂਗੀ।